ਪਹੁੰਚ ਚੁੱਕੇ ਨੇ, ਕੁਲਵਿੰਦਰ ਬਿੱਲਾ ਹਸਪੀਟਲ ਪਹੁੰਚੇ ਨੇ, ਕੰਵਰ ਗਰੇਵਾਲ ਪਹੁੰਚੇ ਨੇ, ਹੋਰ ਵੀ ਜਿਹੜੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ। ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਫੋਰਟਿਸ ਹਸਪੀਟਲ ਦੀਆਂ, ਜਿੱਥੇ ਕੁਲਵਿੰਦਰ ਬਿੱਲਾ ਨਜ਼ਰ ਆ ਰਹੇ ਨੇ, ਕੰਵਰ ਗਰੇਵਾਲ ਨਜ਼ਰ ਆ ਰਹੇ ਨੇ। ਹਾਲਾਂਕਿ ਬੇਹੱਦ ਮੁਸ਼ਕਲ ਭਰਿਆ ਦੌਰ ਇਸ ਵੇਲੇ ਪਰਿਵਾਰ ਦੇ ਲਈ। ਵੀਰ ਸਿੰਘ ਨਜ਼ਰ ਆ ਰਹੇ ਨੇ, ਕਿਉਂਕਿ ਪੰਜਾਬੀ ਗਾਇਕ ਜਿਹੜੇ ਨੇ ਉਹ ਉਹਨਾਂ ਦੇ ਸਾਥੀ ਕਲਾਕਾਰ ਜਿਹੜੇ ਨੇ ਇਸ ਵੇਲੇ ਫੋਰਟਿਸ ਹਸਪੀਟਲ ਦੇ ਵਿੱਚ ਪਹੁੰਚੇ ਨੇ। ਦੁਆਵਾਂ ਦਾ ਦੌਰ ਜਾਰੀ ਹੈ। ਜਿਵੇਂ ਮੇਰੇ ਸਹਿਯੋਗੀ ਵਿਜੇਪਾਲ ਬਰਾੜ ਦੱਸ ਰਹੇ ਨੇ ਕਿ ਕਾਫੀ ਸੀਰੀਅਸ ਹੈ ਉਹਨਾਂ ਦੀ ਕੰਡੀਸ਼ਨ, ਉਹਨਾਂ ਦਾ ਬ੍ਰੇਨ ਡੈੱਡ ਦੱਸਿਆ ਜਾ ਰਿਹਾ ਹੈ ਕਿ ਜਦੋਂ ਹਸਪੀਟਲ ਲਿਆਂਦਾ ਵੀ ਜਾ ਰਿਹਾ ਸੀ, ਫੋਰਟਿਸ ਹਸਪੀਟਲ ਦੇ ਲਿਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ ਤੇ ਇਸ ਵੇਲੇ ਕੋਸ਼ਿਸ਼ਾਂ ਤਾਂ ਡਾਕਟਰਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਦੇ ਨਾਲ ਹੀ ਰੁਖ ਕਰਦੇ ਹਾਂ, ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਫੋਰਟਿਸ ਹਸਪੀਟਲ ਪਹੁੰਚੇ ਨੇ ਤੇ ਉੱਥੇ ਕੀ ਹਾਲਾਤ ਨੇ, ਕੀ ਜਾਣਕਾਰੀ ਜਿਹੜੀ ਹੈ ਇਸ ਵੇਲੇ ਮਿਲ ਰਹੀ ਹੈ? ਉਮੇਸ਼, ਕੀ ਕੁਝ ਅਪਡੇਟ, ਕਿਉਂਕਿ ਇਸੇ ਹਸਪੀਟਲ ਦੇ ਵਿੱਚ ਭਰਤੀ ਨੇ, ਫੋਰਟਿਸ ਹਸਪੀਟਲ ਦੇ ਵਿੱਚ ਜਿੱਥੇ ਤੁਸੀਂ ਮੌਜੂਦ ਹੋ, ਕਈ ਕਲਾਕਾਰ ਪਹੁੰਚ ਚੁੱਕੇ ਨੇ, ਕੀ ਕੁਝ ਇਨਫੋਰਮੇਸ਼ਨ ਇਸ ਵੇਲੇ ਅੰਦਰੋਂ ਨਿਕਲ ਕੇ ਸਾਹਮਣੇ ਆ ਰਹੀ ਹੈ?
ਦੇਖੋ, ਜਾਣਕਾਰੀ ਹੈ ਕਿ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਸੀਰੀਅਸ ਹੈ, ਕਿਉਂਕਿ ਜਦੋਂ ਬ੍ਰੇਨ ਡੈਡ ਕੋਈ ਇਨਸਾਨ ਹੋ ਜਾਂਦਾ ਤਾਂ ਕੰਡੀਸ਼ਨ ਜਿਹੜੀ ਹੈਗੀ ਕਾਫੀ ਖਰਾਬ ਹੋ ਜਾਂਦੀ ਹੈ। ਫੋਰਟਿਸ ਐਮਰਜੈਂਸੀ ਦੇ ਅਸੀਂ ਬਾਹਰ ਮੌਜੂਦ ਹਾਂ ਇਸ ਸਮੇਂ, ਤਸਵੀਰਾਂ ਤੁਹਾਨੂੰ ਦਿਖਾ ਦਈਏ ਔਰ ਕਲਾਕਾਰ ਜਿਹੜੇ ਨੇ ਉਹ ਪਹੁੰਚ ਰਹੇ ਨੇ ਇੱਥੇ ਮਿਲਣ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜਿਹੜੇ ਕਲਾਕਾਰ ਨੇ ਉਹ ਲਗਾਤਾਰ ਇੱਥੇ ਰੁਖ ਕਰ ਰਹੇ ਨੇ। ਕੁਝ ਦੇਰ ਪਹਿਲਾਂ ਵੀ ਮਿਲ ਕੇ ਗਏ ਨੇ ਔਰ ਹੁਣ ਵੀ ਅੰਦਰ ਵੀ ਕੁਝ ਲੋਕ ਮੌਜੂਦ ਨੇ। ਲੇਕਿਨ ਕੰਡੀਸ਼ਨ ਦੀ ਜੇ ਆਪਾਂ ਗੱਲ ਕਰ ਲਈਏ ਤਾਂ Rajvir Jawanda ਦੀ ਕੰਡੀਸ਼ਨ ਖਰਾਬ ਹੈ ਔਰ ਖਰਾਬ ਦੇ ਜੇ ਆਪਾਂ ਟੈਕਨੀਕਲੀ ਮੈਡੀਕਲੀ ਲਾਈਨ ਦੀ ਖਰਾਬ ਗੱਲ ਕਰੀਏ ਤਾਂ ਬ੍ਰੇਨ ਡੈਡ ਦੱਸਿਆ ਜਾ ਰਿਹਾ ਔਰ ਬ੍ਰੇਨ ਡੈਡ ਦਾ ਮਤਲਬ ਇਹ ਹੁੰਦਾ ਕਿ ਬਹੁਤ ਹੀ ਚਮਤਕਾਰ ਜਾਂ ਬਹੁਤ ਹੀ ਮੈਡੀਕਲ ਸਾਇੰਸ ਨੂੰ ਵੀ ਜੇ ਆਪਾਂ ਗੱਲ ਕਰੀਏ ਉਸ ਹਿਸਾਬ ਨਾਲ ਵਾਪਸੀ ਆਣਾ ਮੁਸ਼ਕਲ ਹੋ ਜਾਂਦਾ।
ਜੀ
ਲੇਕਿਨ ਇਹ ਅਰਦਾਸ ਦਾ ਦੌਰ ਜਾਰੀ ਹੈ, ਡਾਕਟਰਾਂ ਦੀ ਆਪਣੀ ਕੋਸ਼ਿਸ਼ ਜਾਰੀ ਹੈ, ਕਿਉਂਕਿ ਬਹੁਤ ਹੀ ਯੁਵਾ ਗਾਇਕ ਔਰ ਪਲੱਸ ਬਾਈਕਿੰਗ ਦਾ ਸ਼ੌਕ ਰੱਖਦੇ ਸੀ।
ਹੂੰ ਜੀ
ਕੰਡੀਸ਼ਨ ਖਰਾਬ ਹੈ ਕਿਉਂਕਿ ਕਿਸ ਹਿਸਾਬ ਨਾਲ accident ਹੋਇਆ ਤਾਂ ਤੁਸੀਂ ਦੱਸੋ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਬਾਈਕਿੰਗ ਵਿੱਚ ਸੇਫਟੀ ਗੇਅਰ ਪਾ ਕੇ ਹੀ ਸਾਰੀ ਚੀਜ਼ਾਂ ਬਾਈਕਿੰਗ ਹੁੰਦੀਆਂ ਨੇ ਔਰ ਉਹ ਕੋਈ ਪਹਿਲੀ ਵਾਰ ਨਹੀਂ ਬਾਈਕਿੰਗ ਕਰਨ ਗਏ ਸੀ, ਕਈ ਵਾਰ ਉਹ ਜਾ ਚੁੱਕੇ ਨੇ।
ਹੂੰ ਹੂੰ
ਉਹਨਾਂ ਦਾ ਸ਼ੌਕ ਹੈ ਬਾਈਕਿੰਗ ਕਰਨਾ ਔਰ ਸੇਫਟੀ ਗੇਅਰ ਉਹਨਾਂ ਦੀ ਇੱਕ ਡਰੈਸ ਕੋਡ ਹੁੰਦਾ ਹੈ ਔਰ ਹੈਲਮਟ ਪ੍ਰੋਪਰ ਹੁੰਦੇ ਨੇ। ਉਸ ਤੋਂ ਬਾਵਜੂਦ ਇਦਾਂ ਦਾ accident ਹੋਣਾ ਔਰ ਕਿਵੇਂ ਕੰਡੀਸ਼ਨ ਖਰਾਬ ਹੋਈ ਉਹ ਚੀਜ਼ ਹਲੇ ਤੱਕ ਕਲੈਰਿਟੀ ਨਹੀਂ ਹੈ, ਲੇਕਿਨ ਫਿਲਹਾਲ ਇਹ ਹੈ ਕਿ ਕੰਡੀਸ਼ਨ ਖਰਾਬ ਦੱਸੀ ਜਾ ਰਹੀ ਹੈ Rajvir Jawanda ਦੀ ਔਰ ਡਾਕਟਰ ਜਿਹੜਾ ਹੈਗੇ ਨੇ ਆਪਣਾ ਉਹ ਪੂਰੀ ਕੋਸ਼ਿਸ਼ਾਂ ਕਰ ਰਹੇ ਨੇ ਉਹਨਾਂ ਨੂੰ ਬਚਾਉਣ ਦੀਆਂ। ਔਰ ਅੰਦਰ ਤੋਂ ਜਿਹੜੀ ਖਬਰ ਮਿਲ ਰਹੀ ਹੈ ਕਿ ਕੁਝ ਦੇਰ ਬਾਅਦ ਕੰਡੀਸ਼ਨ ਦਾ ਐਗਜ਼ੈਕਟ ਪਤਾ ਲੱਗੇਗਾ, ਅੱਧੇ ਘੰਟੇ ਬਾਅਦ ਜਾਂ ਕੁਝ ਮਿੰਟਾਂ ਬਾਅਦ ਜਾਂ ਕੁਝ ਟਾਈਮ ਬਾਅਦ।
ਉਮੇਸ਼, ਇਸ ਤਰ੍ਹਾਂ ਦੀ ਕੋਈ ਜਾਣਕਾਰੀ, ਕਿਉਂਕਿ ਜਿਹੜੀ ਪਹਿਲਾਂ ਜਾਣਕਾਰੀ ਮਿਲੀ ਸੀ ਉਹ ਇਹ ਸੀ ਕਿ ਸਵੇਰੇ 8-9 ਵਜੇ ਦੇ ਨੇੜੇ ਤੇੜੇ ਇਹ ਹਾਦਸਾ ਹੋਇਆ ਤੇ ਹਜੇ ਐਗਜ਼ੈਕਟ ਲੋਕੇਸ਼ਨ ਚਲੋ ਪਤਾ ਲੱਗੇਗੀ, ਪਰ ਕਿ ਬੱਦੀ ਦੇ ਨੇੜੇ ਇਹ ਹਾਦਸਾ ਹੋਇਆ। ਫਿਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਹਨਾਂ ਨੂੰ ਨਾਡਾ ਸਾਹਿਬ ਦੇ ਨੇੜੇ ਕੁਆਰਕ ਹਸਪੀਟਲ ਉੱਥੇ ਲਿਆਂਦਾ ਗਿਆ, ਕਿਉਂਕਿ ਤੁਰੰਤ ਉਸ ਤੋਂ ਬਾਅਦ ਫਿਰ ਫੋਰਟਿਸ ਸ਼ਿਫਟ ਕੀਤਾ ਗਿਆ। ਵਿਜੇਪਾਲ ਬਰਾੜ ਮੇਰੇ ਸਹਿਯੋਗੀ ਹੁਣੇ ਜੁੜੇ ਸੀ, ਉਹਨਾਂ ਦੇ ਮੁਤਾਬਕ ਕਾਰਡੀਅਕ ਅਰੈਸਟ ਵੀ ਆਇਆ ਏ। ਜਦੋਂ ਉਹਨਾਂ ਨੂੰ ਲਿਆਂਦਾ ਜਾ ਰਿਹਾ ਸੀ ਹਸਪੀਟਲ, ਫੋਰਟਿਸ ਹਸਪੀਟਲ, ਤਾਂ ਹਸਪੀਟਲ ਤੋਂ ਪਹੁੰਚਣ ਤੋਂ ਪਹਿਲਾਂ ਕਾਰਡੀਅਕ ਅਰੈਸਟ ਵੀ ਹੋਇਆ ਉਹਨਾਂ ਨੂੰ। ਤੇ ਇਸ ਵੇਲੇ ਜਿਵੇਂ ਤੁਸੀਂ ਵੀ ਦੱਸ ਰਹੇ ਹੋ ਬ੍ਰੇਨ ਡੈਡ ਹੈ ਤੇ rarest of the rare case ਹੀ ਹੁੰਦਾ ਏ ਤੇ ਦੁਆਵਾਂ ਦਾ ਦੌਰ ਜਾਰੀ ਹੈ। ਤੇ ਇਸ ਵੇਲੇ ਹਾਲਾਂਕਿ ਡਾਕਟਰ ਥੋੜੀ ਦੇਰ ਤੱਕ ਕੋਈ ਮੈਡੀਕਲ ਬੁਲੇਟਿਨ ਜਾਰੀ ਕਰ ਸਕਦੇ ਨੇ, ਪਰ ਜਦੋਂ ਇਸ ਤਰ੍ਹਾਂ ਦੀ ਕੰਡੀਸ਼ਨ ਹੋਵੇ ਉਸ ਨੂੰ ਕਿਵੇਂ ਸਮਝੀਏ, ਖਾਸ ਕਰ ਡਾਕਟਰੀ ਭਾਸ਼ਾ ਦੇ ਵਿੱਚ ਇਸ ਨੂੰ ਦੇਖਿਆ ਜਾਵੇ ਜੀ?
ਦੇਖੋ, ਬ੍ਰੇਨ ਡੈਡ ਹੋਣਾ ਆਪਣੇ ਆਪ ਵਿੱਚ ਕਿਤੇ ਨਾ ਕਿਤੇ ਇੱਕ ਉਮੀਦਾਂ ਨੂੰ ਝਟਕਾ ਲੱਗਦਾ ਹੈ, ਖਤਮ ਕਰਨ ਵਾਲੀ ਗੱਲ ਹੁੰਦੀ ਹੈ। ਜੇ ਡਾਕਟਰੀ ਲਾਈਨ ਦੀ ਗੱਲ ਕਰੀਏ ਤਾਂ ਉਸ ਸਿਚੁਏਸ਼ਨ 'ਚ ਵੀ ਮਰੀਜ਼ ਨੂੰ ਵਾਪਸ ਉਸ ਅਚੇਤ ਵਿੱਚ ਲਿਆਉਣਾ, ਯਾਨੀ ਕਿ ਅਚੇਤ ਅਵਸਥਾ ਹੈ, ਬ੍ਰੇਨ ਡੈਡ ਹੈ, ਆਕਸੀਜਨ ਖਤਮ ਹੈ ਔਰ ਬ੍ਰੇਨ ਡੈਡ ਵਿੱਚ ਮੁਸ਼ਕਿਲਾਂ ਵੱਧ ਜਾਂਦੀਆਂ ਨੇ ਕਿ ਬਾਕੀ ਆਰਗਨਸ ਵੀ ਕਈ ਵਾਰ ਫੇਲ ਹੋ ਜਾਂਦੇ।
ਹੂੰ
ਜਿੱਦਾਂ ਵਿਜੇ ਦਾ ਜ਼ਿਕਰ ਕਰ ਰਹੇ ਸੀਗੇ, ਵਿਜੇ ਨੇ ਦੱਸਿਆ ਕਿ ਕਾਰਡੀਅਕ ਅਰੈਸਟ ਹੋਇਆ, ਤਾਂ ਕਿਤੇ ਨਾ ਕਿਤੇ ਇਹ ਆਰਗਨ ਮਲਟੀ ਆਰਗਨ ਫੇਲਿਅਰ ਦਾ ਇੱਕ ਸ਼ੁਰੂ ਹੋ ਜਾਂਦਾ ਹੈ ਦੌਰ ਬ੍ਰੇਨ ਡੈਡ ਹੋਣ ਦੇ ਨਾਲ।
ਹੂੰ ਹੂੰ
ਔਰ ਇਸੇ ਕਰਕੇ ਮੈਨੂੰ ਜਿਹੜੀ ਜਾਣਕਾਰੀ ਮਿਲੀ ਸੀ ਕਿ ਬ੍ਰੇਨ ਡੈਡ ਹੈ, ਤਾਂ ਉਹ ਕਿਤੇ ਨਾ ਕਿਤੇ ਇੱਕ ਇਹ ਖਦਸ਼ਾ ਹੋ ਜਾਂਦਾ ਹੈ ਕਿ ਕਿਆ ਜ਼ਿੰਦਗੀ ਬਚੇਗੀ ਜਾਂ ਨਹੀਂ।
ਜੀ ਹੂੰ
ਉਹ ਜੇ ਮੈਂ ਕਲੀਅਰ ਕੱਟ ਲਾਈਨ ਕਵਾਂ, ਹਾਲਾਂਕਿ ਦੁਆਵਾਂ ਦੇਖੋ ਸਾਡੀ ਵੀ ਨੇ, ਸਾਰੇ ਲੋਕਾਂ ਦੀ ਵੀ ਨੇ, ਪਰਿਵਾਰ ਹਮੇਸ਼ਾ ਤੋਂ ਇੱਕ ਜਿਹੜਾ ਫਰੰਟ ਫੇਸ ਕਰਨ ਵਾਲਾ ਪਰਿਵਾਰ ਹੁੰਦਾ ਹੈ, ਲੇਕਿਨ ਬ੍ਰੇਨ ਡੈਡ ਦਾ ਮਤਲਬ, ਜਿਹੜਾ ਬ੍ਰੇਨ ਡੈਡ ਹੈ ਉਹਦਾ ਮਤਲਬ ਹੁੰਦਾ ਹੈ ਕਿ ਕਿਤੇ ਨਾ ਕਿਤੇ ਉਹ ਚੈਲੰਜ ਇੱਕ ਹੋ ਜਾਂਦਾ ਡਾਕਟਰਾਂ ਲਈ ਵੀ, ਪੇਸ਼ੈਂਟ ਨੂੰ ਰਿਵਾਈਵ ਕਰਨਾ ਸਭ ਤੋਂ ਵੱਡਾ ਚੈਲੰਜ ਡਾਕਟਰਸ ਲਈ ਹੋ ਜਾਂਦਾ
ਉਮੇਸ਼, ਕਈ ਵਾਰ ਜਿਹੜੇ ਇਸ ਤਰ੍ਹਾਂ ਦੇ ਮਰੀਜ਼ ਹੁੰਦੇ ਨੇ, ਜੇਕਰ ਬ੍ਰੇਨ ਡੈਡ ਦੀ ਗੱਲ ਹੈ ਤਾਂ ਉਹਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਕੋਮਾ ਦੇ ਵਿੱਚ ਨੇ ਜਾਂ ਕੋਮਾ ਵਿੱਚ ਵੀ ਚਲੇ ਜਾਂਦੇ ਨੇ ਕਈ ਵਾਰ, ਕਿਉਂਕਿ ਉਹਨਾਂ ਦੀਆਂ ਕੁਝ ਚੀਜ਼ਾਂ ਵਰਕਿੰਗ ਹੁੰਦੀਆਂ ਨੇ ਜਾਂ ਇਸ ਤਰ੍ਹਾਂ। ਜੇਕਰ ਤੁਸੀਂ ਇਹਨੂੰ ਹੋਰ ਥੋੜਾ ਵਿਸਥਾਰ ਨਾਲ ਦੱਸ ਸਕੋ।
ਹੈ। ਦੇਖੋ, ਜਾਣਕਾਰੀ ਇੱਕ ਹੋਰ ਮਿਲ ਪਾ ਰਹੀ ਕਿ ਨਵੀਂ ਬਾਈਕ ਲੈ ਕੇ ਆਏ ਸੀਗੇ ਸ਼ਾਇਦ, ਕਿਉਂਕਿ ਬਾਈਕਿੰਗ ਦਾ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਸ਼ੌਕ ਸੀਗਾ, ਨਵੀਂ ਹੀ ਬਾਈਕ ਸੀਗੀ, ਕੁਝ ਦੇਰ ਪਹਿਲਾਂ ਪੋਸਟ ਵੀ ਸ਼ਾਇਦ ਉਹਨਾਂ ਨੇ ਪਾਈ ਸੀਗੀ।
ਹੂੰ
ਬਟ ਗੱਲ ਇਹੀ ਹੈ ਕਿ ਇਹ accident ਕਿਸ ਹਿਸਾਬ ਨਾਲ ਹੋਇਆ ਜਿਹੜਾ ਇਸ ਕੰਡੀਸ਼ਨ 'ਚ ਪਹੁੰਚ ਗਏ Rajvir Jawanda, ਉਹ ਚੀਜ਼ ਬਹੁਤ ਇੱਕ ਮਤਲਬ ਗਹਿਰਾਈ ਵਿੱਚ ਸੋਚਣ ਵਾਲੀ ਗੱਲ ਹੈ ਕਿ ਇੱਕ ਬਾਈਕਿੰਗ ਦਾ ਸ਼ੌਂਕ ਰੱਖਣ ਵਾਲਾ ਬੰਦਾ ਔਰ ਪਲੱਸ ਪੂਰੇ ਸੇਫਟੀ ਗੇਅਰ ਹੁੰਦੇ ਨੇ ਬਾਈਕਿੰਗ ਜਿਹੜੇ ਕਰਦੇ ਨੇ, ਔਰ ਜਿੱਦਾਂ ਦੀ ਚੋਟ ਲੱਗੀ ਹੈ ਕਿ ਕਿਹੜੇ ਹਿੱਸੇ 'ਚ ਲੱਗੀ ਹੈ, ਕਿਹੜਾ ਕਿਆ ਬ੍ਰੇਨ 'ਚ ਐਡੀ ਹੈਡ ਇੰਜਰੀ ਜਿਹੜੀ ਹੋਈ ਆ ਉਹ ਕਿਵੇਂ ਦੀ ਹੋਈ ਆ, ਕੋਈ ਹੋਰ ਇੰਜਰੀ ਹੈ ਔਰ ਕਾਰਡੀਅਕ ਅਰੈਸਟ ਹੋਇਆ।
ਜੀ। ਹੂੰ
ਯਾਨੀ ਕਿ ਉਹੀ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਮਲਟੀ ਆਰਗਨ ਫੇਲ ਹੋਣ ਦਾ ਸਿਲਸਿਲਾ ਕਈ ਵਾਰ ਸ਼ੁਰੂ ਹੋ ਜਾਂਦਾ ਹੈ।
ਹੂੰ
ਤਾਂ ਜਾਣਕਾਰੀ ਜਿਹੜੀ ਮਿਲ ਕੇ ਆ ਰਹੀ ਅੰਦਰ ਛਣ ਛਣ ਕੇ ਆ ਰਹੀ ਹੋਈ ਹੈ ਕਿ ਫਿਲਹਾਲ ਕੰਡੀਸ਼ਨ ਜਿਹੜੀ ਹੈਗੀ ਹੈ ਉਹ ਖਰਾਬ ਹੈ, ਕਿਉਂਕਿ ਬ੍ਰੇਨ ਡੈਡ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਇੱਕ ਪਾਸੇ ਇਹ ਹੋ ਜਾਂਦਾ ਕਿ ਹੁਣ ਮੁਸ਼ਕਿਲ ਹੈ ਬਚਣਾ। ਕੋਈ ਕਰਿਸ਼ਮਾ ਜਿੱਦਾਂ ਮੈਂ ਕਹਿ ਰਿਹਾ ਜਾਂ ਮੈਡੀਕਲ ਸਾਇੰਸ ਨੂੰ ਵੀ ਕਈ ਵਾਰ ਚਮਤਕਾਰ ਦੀ ਉਮੀਦ ਹੁੰਦੀ ਹੈ, ਤਾਂ ਉਸ ਤੇ ਡਿਪੈਂਡ ਹੈ। ਹਾਲਾਂਕਿ ਡਾਕਟਰਾਂ ਦੇ ਅਸੀਂ ਵੇਟ ਕਰ ਰਹੇ ਹਾਂ, ਸ਼ਾਇਦ ਫੋਰਟਿਸ ਤੋਂ ਕੋਈ ਨਾ ਕੋਈ ਅਪਡੇਟ ਜਿਹੜੀ ਹੈਗੀ ਹੈ ਕੁਝ ਦੇਰ ਬਾਅਦ ਆਵੇ ਜਾਂ ਕੁਝ ਦੇਰ ਅਸੀਂ ਵੇਟ ਕਰ ਰਹੇ ਹਾਂ ਆਫੀਸ਼ੀਅਲੀ ਕਿ ਕੀ ਐਗਜ਼ੈਕਟ ਉਹਨਾਂ ਦੀ ਕੰਡੀਸ਼ਨ ਹੈ ਔਰ ਕੀ ਡਾਕਟਰਸ ਕਰ ਰਹੇ ਨੇ, ਉਹ ਅਸੀਂ ਵੇਟ ਕਰ ਰਹੇ ਹਾਂ ਉਹ ਫੋਰਟਿਸ ਦੀ ਆਫੀਸ਼ੀਅਲ ਕੋਈ ਸਟੇਟਮੈਂਟ ਆਵੇ ਤਾਂ। ਓਵਰ ਟੂ you Ranjit.
ਉਮੇਸ਼, ਹਾਲਾਂਕਿ ਮੌਕਾ ਤਾਂ ਇਹ ਕਾਫੀ ਮੁਸ਼ਕਲ ਭਰਿਆ ਹੁੰਦਾ ਏ, ਜਿਵੇਂ ਅੰਦਰੋਂ ਕੁਝ ਵੀਡੀਓ ਸਾਹਮਣੇ ਆਈਆਂ ਕਿ ਕੁਲਵਿੰਦਰ ਬਿੱਲਾ ਪਹੁੰਚੇ ਨੇ, ਕੰਵਰ ਗਰੇਵਾਲ ਪਹੁੰਚੇ ਨੇ, ਬੀਰ ਸਿੰਘ ਪਹੁੰਚੇ ਨੇ, ਹੋਰ ਕਈ ਗਾਇਕ ਪਹੁੰਚੇ ਨੇ। ਬਹੁਤ ਮੁਸ਼ਕਲ ਹੋ ਜਾਂਦਾ ਹੈ ਜੇ ਇਸ ਸਮੇਂ ਦੇ ਵਿੱਚ ਕਿਸੇ ਨਾਲ ਗੱਲਬਾਤ ਕਰਨਾ। ਜਿਹੜੇ ਕੋਈ ਮੌਕੇ ਤੇ ਮੌਜੂਦ, ਤੁਸੀਂ ਕੀ ਦੇਖ ਪਾ ਰਹੇ ਹੋ, ਕਿਹੜੇ-ਕਿਹੜੇ ਕਲਾਕਾਰ ਇੱਥੇ ਪਹੁੰਚ ਚੁੱਕੇ ਨੇ, ਕਿਹੜੇ-ਕਿਹੜੇ ਉਹਨਾਂ ਦੇ ਕਰੀਬੀਆਂ ਦੇ ਵੀ ਪਹੁੰਚਣ ਦੀ ਕਿਉਂਕਿ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਹੀ ਇਹ ਖਬਰ ਮਿਲਦੀ ਹੈ ਤਾਂ ਇੱਕ ਝਟਕਾ ਲੱਗਦਾ ਏ ਹਰ ਕਿਸੇ ਨੂੰ, ਕਿਉਂਕਿ Rajvir Jawanda ਇੱਕ ਬਹੁਤ ਵੱਡਾ ਨਾਮ, ਉਹਨਾਂ ਦੀ ਬਹੁਤ ਵੱਡੀ ਫੈਨ ਫੋਲੋਇੰਗ, ਉਹਨਾਂ ਦੇ ਬਹੁਤ ਪੰਜਾਬੀ ਮਕਬੂਲ ਗੀਤ ਤੇ ਲਗਾਤਾਰ ਉਹ ਸ਼ੋਅ ਲਾ ਰਹੇ ਸੀ, ਸਟੇਜ ਸ਼ੋਅ ਲਾ ਰਹੇ ਸੀ, ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ, ਸਟੇਟ ਦੇ ਵਿੱਚ ਵੀ, ਵੱਖ-ਵੱਖ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ, ਬਹੁਤ ਸਾਰੇ ਥਾਵਾਂ ਤੇ। ਤੇ ਅਚਾਨਕ ਅਜਿਹੀ ਖਬਰ ਆਵੇ, ਅਚਾਨਕ ਹਾਦਸੇ ਦੀ ਖਬਰ ਆ ਜਾਵੇ ਤੇ ਉਸ ਤੋਂ ਬਾਅਦ ਇਹ ਖਬਰ ਆ ਜਾਵੇ ਕਿ ਉਹ ਸੀਰੀਅਸ ਇੰਜਰਡ ਨੇ, ਉਹਨਾਂ ਦਾ ਬ੍ਰੇਨ ਡੈੱਡ, ਤਾਂ ਕਾਫੀ ਝਟਕਾ, ਬਹੁਤ ਮੁਸ਼ਕਲ ਹੁੰਦਾ ਏ ਅਜਿਹਾ। ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਇਹ ਦੁਆਵਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਏ, ਫਿਰ ਅਰਦਾਸਾਂ ਦਾ ਸਿਲਸਿਲਾ ਸ਼ੁਰੂ ਹੁੰਦਾ। ਕੀ ਕੁਝ ਇੱਥੇ ਤੁਸੀਂ ਦੇਖ ਪਾ ਰਹੇ ਹੋ ਇਸ ਵੇਲੇ?
ਬਿਲਕੁਲ, ਦੇਖੋ ਅੰਦਰ ਕਲਾਕਾਰ ਗਏ ਹੋਏ ਨੇ, ਕਿਉਂਕਿ ਇਹ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਥੋੜਾ ਜਿਹਾ ਮੈਂ ਹੋਰ ਕਹਾਂ ਜ਼ੂਮ ਕਰਕੇ, ਇਹ ਐਮਰਜੈਂਸੀ ਦੀ ਤਸਵੀਰ ਹੈ ਔਰ ਐਮਰਜੈਂਸੀ ਦੇ ਅੰਦਰ ਜਿਹੜੇ ਕਲਾਕਾਰ ਗਏ ਹੋਏ ਨੇ ਉਹ ਅੰਦਰ ਦੀ ਤਸਵੀਰਾਂ ਜਿਹੜੇ ਅਸੀਂ ਦਿਖਾ ਰਹੇ ਹਾਂ।
ਹੂੰ ਜੀ
ਬਾਹਰ ਜਦੋਂ ਕੋਈ ਆਏਗਾ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਕੰਡੀਸ਼ਨ ਬਾਰੇ ਵੀ ਜਾਣਕਾਰੀ ਹਾਸਿਲ ਕਰਾਂਗੇ ਔਰ ਗਾਇਕਾਂ ਦਾ, ਉਹਨਾਂ ਦੇ ਜਾਣਕਾਰ ਦਾ, ਚਾਹੇ ਉਹ ਪੰਜਾਬੀ ਮੂਵੀ ਇੰਡਸਟਰੀ ਦੇ ਲੋਕ ਹੋਣ, ਉਹਨਾਂ ਦੇ ਸਾਥੀ ਕਲਾਕਾਰ ਹੋਣ, ਬਿਲਕੁਲ ਸਿਲਸਿਲਾ ਸ਼ੁਰੂ ਹੋ ਗਿਆ।
ਹੂੰ
ਕਿਉਂਕਿ ਦੇਖੋ ਆਪਣੇ ਵਿੱਚ ਦਾ ਕੋਈ ਕਲਾਕਾਰ ਇਦਾਂ ਇਸ ਕੰਡੀਸ਼ਨ ਵਿੱਚ ਹੋਏ ਔਰ ਕੁਝ ਦੇਰ ਪਹਿਲਾਂ ਜਸਵਿੰਦਰ ਭੱਲਾ ਦੀ ਡੈਥ ਹੋਈ ਔਰ ਤਾਂ ਵੀ ਬਹੁਤ ਸੋਕ, ਇੱਕ ਪੰਜਾਬੀ ਇੰਡਸਟਰੀ ਨੂੰ ਬੜਾ ਝਟਕਾ ਲੱਗਿਆ। ਹੁਣ Rajvir Jawanda ਇੱਥੇ ਇਸ ਕੰਡੀਸ਼ਨ ਵਿੱਚ ਐਡਮਿਟ ਨੇ, ਰੱਬ ਕਰੇ ਠੀਕ ਹੋ ਕੇ ਆਉਣ, ਆਪਾਂ ਤਾਂ ਇਹੀ ਦੁਆ ਕਰਦੇ ਨੇ। ਲੇਕਿਨ ਉਹਨਾਂ ਦੇ ਚਾਰ ਦੋਸਤ, ਉਹਨਾਂ ਦੇ ਸਾਥੀ ਕਲਾਕਾਰ ਅੰਦਰ ਮੌਜੂਦ ਨੇ ਔਰ ਜਿੱਦਾਂ ਕੋਈ ਬਾਹਰ ਆਏਗਾ ਅਸੀਂ ਜ਼ਰੂਰ ਕੰਡੀਸ਼ਨ ਬਾਰੇ ਗੱਲ ਕਰਾਂਗੇ ਕਿ ਕੀ ਕੰਡੀਸ਼ਨ ਹੈ, ਕੀ ਐਗਜ਼ੈਕਟ ਉਹਨਾਂ ਦੀ ਹਲੇ ਹਾਲਾਤ ਹੈ। ਲੇਕਿਨ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਉਹ ਵਾਲੀ ਹੈ ਕਿ ਬ੍ਰੇਨ ਡੈਡ ਜਿਹੜਾ, ਯਾਨੀ ਕਿ ਉਹ ਇੱਕ ਕਿਤੇ ਨਾ ਕਿਤੇ ਝਟਕਾ ਦਿੰਦਾ ਹੈ ਬ੍ਰੇਨ ਡੈਡ ਵਾਲਾ, ਕਿ ਉਹੀ ਬ੍ਰੇਨ ਡੈਡ ਅਗਰ ਹੋ ਜਾਏ ਤਾਂ ਫਿਰ ਇੱਕ ਚੈਲੰਜ ਅੱਗੇ ਕਿਤੇ ਨਾ ਕਿਤੇ ਖੜਾ ਜਾਂਦਾ।
ਹੂੰ ਹੂੰ ਜੀ
ਸ਼ਾਇਦ ਇਸ ਕਰਕੇ ਹਾਲਤ ਜਿਹੜੀ ਹੈ ਉਹ ਕਾਫੀ ਸੀਰੀਅਸ ਉਹਨਾਂ ਦੀ ਦੱਸੀ ਜਾ ਰਹੀ ਹੈ। ਜੀ।
ਬਿਲਕੁਲ ਉਮੇਸ਼, ਨਜ਼ਰ ਤੁਸੀਂ ਬਣਾਏ ਰੱਖੋ, ਤਸਵੀਰਾਂ ਸਾਨੂੰ ਦਿਖਾਉਂਦੇ ਰਹੋ। ਇਸ ਵੇਲੇ ਜਿਹੜੇ ਪੰਜਾਬੀ ਗਾਇਕ ਨੇ Rajvir Jawanda, ਉਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਨੇ ਤੇ ਤੇ ਮੇਰੇ ਸਹਿਯੋਗੀ ਇਸ ਵੇਲੇ ਜਿਹੜੇ ਉਮੇਸ਼ ਸ਼ਰਮਾ, ਉਹ fortis hospital ਦੇ ਬਾਹਰ ਮੌਜੂਦ ਨੇ ਤੇ ਇਸ ਵੇਲੇ ਅੰਦਰ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੰਵਰ ਗਰੇਵਾਲ ਪੰਜਾਬੀ ਗਾਇਕ ਨੇ, ਉਹ ਪਹੁੰਚੇ ਨੇ, ਕੁਲਵਿੰਦਰ ਬਿੱਲਾ ਉਹ ਪਹੁੰਚੇ ਨੇ, ਬੀਰ ਸਿੰਘ ਪੰਜਾਬੀ ਗਾਇਕ ਨੇ, ਉਹ ਪਹੁੰਚੇ ਨੇ, ਹੋਰ ਕਈ ਉਹਨਾਂ ਦੇ ਨੇੜਲੇ ਸਾਥੀ, ਨੇੜਲੇ ਕਲਾਕਾਰ, ਕਿਉਂਕਿ ਜਿਵੇਂ ਹੀ ਜਿਸ ਨੂੰ ਵੀ ਇਹ ਖਬਰ ਮਿਲਦੀ ਹੈ ਉਸ ਦੇ ਲਈ ਕਾਫੀ ਇਹ ਅਸਹਿ ਖਬਰ ਸਹਿਣਾ ਮੁਸ਼ਕਲ ਹੋ ਜਾਂਦਾ ਹੈ। ਪੰਜਾਬੀ ਗਾਇਕ Rajvir Jawanda, ਇਸ ਵੇਲੇ ਦੁਆਵਾਂ ਹੋ ਰਹੀਆਂ ਨੇ, ਅਰਦਾਸਾਂ ਹੋ ਰਹੀਆਂ ਨੇ ਕਿ ਉਹ ਬਿਲਕੁਲ ਸਿਹਤਯਾਬ ਹੋ ਜਾਣ, ਪਰ ਦੂਜੇ ਪਾਸੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਹੈਡ ਇੰਜਰੀ ਹੈ, ਬ੍ਰੇਨ ਡੈੱਡ ਹੈ ਅਤੇ ਕੋਮਾ ਦੇ ਵਿੱਚ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਕੋਮਾ ਦੇ ਵਿੱਚ ਨੇ। ਤੇ ਦੂਜੇ ਪਾਸੇ ਉਹਨਾਂ ਦੇ ਇਹ ਵੀ ਮੰਨਿਆ ਜਾ ਰਿਹਾ ਕਿ ਕੋਈ ਉਹਨਾਂ ਦੇ ਵਿੱਚ ਹਲਚਲ ਕਹਿ ਲਈਏ ਜਾਂ ਉਹਨਾਂ ਦੇ ਵਿੱਚ ਕੋਈ ਗਤੀਵਿਧੀ ਨਹੀਂ ਹੋ ਰਹੀ ਹੈਗੀ, ਕਿਉਂਕਿ ਜਿਸ ਢੰਗ ਦੇ ਨਾਲ ਜਦੋਂ ਬ੍ਰੇਨ ਡੈੱਡ ਹੁੰਦਾ ਏ ਤਾਂ ਤੇ ਇਸ ਵੇਲੇ ਕੋਮਾ ਦੇ ਵਿੱਚ ਮੰਨੇ ਜਾ ਸਕਦੇ ਨੇ, ਜੇਕਰ ਸਿੱਧੇ ਤੌਰ ਤੇ ਅਸੀਂ ਇਸ ਨੂੰ ਦੱਸਣ ਦੀ ਕੋਸ਼ਿਸ਼ ਕਰੀਏ। ਦੂਜੇ ਪਾਸੇ ਇਹ ਹਾਦਸਾ ਕਿਵੇਂ ਹੋਇਆ? ਹਾਦਸਾ ਦੱਸਿਆ ਜਾ ਰਿਹਾ ਕਿ ਉਹਨਾਂ ਕੋਲੇ ਉਹਨਾਂ ਨੇ ਪਿੱਛੇ ਲਈ ਸੀ ਇਹ ਬਾਈਕ, BMW ਦੀ ਇੱਕ ਮਹਿੰਗੀ ਬਾਈਕ ਹੈ ਤੇ ਆਫ ਰੋਡਿੰਗ ਦਾ ਉਹ ਸ਼ੌਂਕ ਰੱਖਦੇ ਨੇ, ਬਾਈਕ ਰਾਈਡਰ ਦੇ ਤੌਰ ਤੇ ਐਡਵੈਂਚਰਸ ਵੀ ਕਹਿ ਲੈਂਦੇ ਆ ਕਿ ਜਾਂਦੇ ਨੇ ਪਹਾੜਾਂ ਦੇ ਵਿੱਚ ਤੇ ਆਪਣੇ ਸਾਥੀਆਂ ਦੇ ਨਾਲ ਗਏ ਹੋਏ ਸੀਗੇ ਇਸ ਵਾਰ ਵੀ, ਤੇ ਜਿਹੜੇ ਸੇਫਟੀ ਗੇਅਰ ਨੇ ਉਹ ਵੀ ਉਹਨਾਂ ਦੇ ਵੱਲੋਂ ਯੂਜ਼ ਕੀਤੇ ਗਏ ਸੀ, ਪਰ ਇਸ ਦੇ ਬਾਵਜੂਦ ਇਹ ਇੱਕ ਭਿਆਨਕ ਹਾਦਸਾ ਵਾਪਰਿਆ। ਹਾਦਸੇ ਤੋਂ ਬਾਅਦ ਉਹ ਬੁਰੀ ਤਰ੍ਹਾਂ ਇੰਜਰਡ ਹੋਏ, ਬੁਰੀ ਤਰ੍ਹਾਂ ਉਹਨਾਂ ਦੇ ਸੱਟਾਂ ਲੱਗੀਆਂ ਕਾਫੀ ਗੰਭੀਰ। ਤੁਰੰਤ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਉਹਨਾਂ ਦੇ ਜਿਹੜੇ ਸਾਥੀ ਸੀਗੇ ਉਹਨਾਂ ਦੇ ਵੱਲੋਂ, ਤੇ ਇਸ ਵੇਲੇ fortis hospital ਦੇ ਵਿੱਚ ਨੇ। ਤੇ ਇਸ ਵੇਲੇ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਕਾਰਡੀਅਕ ਅਰੈਸਟ ਉਹਨਾਂ ਨੂੰ ਆਇਆ ਤੇ ਹਸਪੀਟਲ ਲਿਜਾਉਣ ਤੋਂ ਪਹਿਲਾਂ ਹੀ ਡਾਕਟਰਾਂ ਦੀ ਪੂਰੀ ਕੋਸ਼ਿਸ਼ ਹੈ, ਡਾਕਟਰਾਂ ਦੇ ਜਿਹੜੇ ਮਾਹਿਰ ਡਾਕਟਰ ਨੇ ਉਹਨਾਂ ਦੇ ਪੈਨਲ ਦੇ ਵੱਲੋਂ ਪੂਰੀ ਕੋਸ਼ਿਸ਼ ਉਹਨਾਂ ਨੂੰ ਬਚਾਉਣ ਦੀ ਹੋ ਰਹੀ ਹੈ, ਇਲਾਜ ਉਹਨਾਂ ਦਾ ਕੀਤਾ ਜਾ ਰਿਹਾ ਹੈ, ਪਰ ਕਾਫੀ ਮੁਸ਼ਕਲ ਹੁੰਦਾ ਹੈ ਅਜਿਹਾ ਦੌਰ ਜਦੋਂ ਇੱਕ ਇਸ ਤਰ੍ਹਾਂ ਬ੍ਰੇਨ ਡੈੱਡ ਹੋ ਜਾਵੇ ਤੇ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਬਣ ਜਾਵੇ ਤਾਂ ਡਾਕਟਰਾਂ ਦੇ ਲਈ ਵੀ ਕਾਫੀ ਮੁਸ਼ਕਲ ਹੋ ਜਾਂਦਾ ਹੈ। ਪਰ ਇਸ ਵੇਲੇ ਉਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਦੇ ਜਿਹੜੇ ਫੈਨਸ ਨੇ, ਉਹਨਾਂ ਨੂੰ ਚਾਹਣ ਵਾਲੇ ਨੇ, ਇੰਡਸਟਰੀ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਇਹ ਦੁਆਵਾਂ ਕਰ ਰਹੇ ਨੇ ਕਿ Rajvir Jawanda ਸਿਹਤਯਾਬ ਹੋਣ, ਤੰਦਰੁਸਤ ਹੋਣ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਕੁਝ ਦਿਨਾਂ ਦੇ ਵਿੱਚ ਹੀ ਦੋ ਮੰਦਭਾਗੀਆਂ ਖਬਰਾਂ ਪੰਜਾਬੀ ਇੰਡਸਟਰੀ ਦੇ ਵਿੱਚੋਂ ਆਈਆਂ, ਚਾਹੇ ਉਹ ਜਸਵਿੰਦਰ ਭੱਲਾ ਦੇ ਜਾਣ ਦੀ ਖਬਰ ਹੋਵੇ ਤੇ ਜਸਵਿੰਦਰ ਭੱਲਾ ਦੇ ਨਾਲ ਨਾਲ ਚਾਹੇ ਉਹ ਸੰਗੀਤ ਸਮਰਾਟ ਚਰਨਜੀਤ ਆਹੂਜਾ ਦੀ ਗੱਲ ਹੋਵੇ, ਤੇ ਹੁਣ Rajvir Jawanda ਦੇ ਨਾਲ ਅਜਿਹਾ ਹਾਦਸਾ ਵਾਪਰਿਆ ਅਤੇ ਇਸ ਵੇਲੇ ਉਹਨਾਂ ਦੇ ਸਕੇ ਸੰਬੰਧੀ, ਕਰੀਬੀ, ਉਹਨਾਂ ਦੇ ਜਾਣਕਾਰ, ਉਹਨਾਂ ਦੇ ਸਾਥੀ ਕਲਾਕਾਰ ਇਸ ਵੇਲੇ fortis hospital ਪਹੁੰਚੇ ਹੋਏ ਨੇ। ਉਮੇਸ਼ ਮੇਰੇ ਸਹਿਯੋਗੀ ਬਣੇ ਹੋਏ ਨੇ। ਉਮੇਸ਼, ਹੋਰ ਵੀ ਕੁਝ ਤਸਵੀਰਾਂ ਇਸ ਵੇਲੇ ਅਸੀਂ ਦੇਖ ਪਾ ਰਹੇ ਹਾਂ ਜਿਹੜੇ ਪਹੁੰਚ ਰਹੇ ਨੇ ਹਾਲ ਚਾਲ ਜਾਣਨ ਦੇ ਲਈ Rajvir Jawanda ਦਾ।
ਜੀ ਬਿਲਕੁਲ, ਹਾਲੇ ਅਰਸ਼ਦੀਪ ਕਲੇਰ ਪਹੁੰਚੇ ਨੇ, ਅਕਾਲੀ ਦਲ ਦੇ ਸਪੋਕਸਪਰਸਨ ਨੇ, ਚੀਫ ਸਪੋਕਸਪਰਸਨ, ਉਹ ਪਹੁੰਚੇ ਨੇ ਔਰ ਉਸ ਤੋਂ ਪਹਿਲਾਂ ਅੰਦਰ ਜਿਹੜੇ ਹੋਰ ਕਲਾਕਾਰ ਨੇ, ਉਹ ਉਹਨਾਂ ਦੇ ਵੀ ਵੇਟ ਕਰ ਰਹੇ ਆ।
ਹੂੰ
ਜਿੱਦਾਂ ਅਰਸ਼ਦੀਪ ਕਲੇਰ ਦੀ ਤਸਵੀਰਾਂ ਅਗਰ ਤੁਹਾਨੂੰ ਕਿਹਾ, ਇਹ ਤਸਵੀਰਾਂ ਦਿਖਾਵਾਂ ਕਿ ਅਰਸ਼ਦੀਪ ਕਲੇਰ, ਇਹ ਅਰਸ਼ਦੀਪ ਕਲੇਰ ਦੀ ਤਸਵੀਰਾਂ ਤੁਹਾਨੂੰ ਦੇਖੋ ਕਿ ਅਕਾਲੀ ਆਗੂ ਨੇ ਅਰਸ਼ਦੀਪ ਕਲੇਰ, ਉਹ ਪਹੁੰਚੇ ਨੇ।
ਹੂੰ
ਤੇ ਹੋਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕੋਈ ਕਲਾਕਾਰ ਇੱਥੇ ਬਾਹਰ ਨਿਕਲ ਕੇ ਆਏਗਾ ਜਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਔਰ ਕੰਡੀਸ਼ਨ ਦੇ ਬਾਰੇ ਇੱਕ ਹੋਰ ਅਪਡੇਟ ਹੈ ਕਿ ਕੰਡੀਸ਼ਨ ਹਲੇ ਵੀ ਉਹਨਾਂ ਦੀ ਉਦਾਂ ਹੀ ਬਣੀ ਹੋਈ ਹੈ, ਯਾਨੀ ਕਿ ਖਰਾਬ ਕੰਡੀਸ਼ਨ ਹੀ ਬਣੀ ਹੋਈ ਹੈ।
ਜੀ
ਇੱਕ ਅਪਡੇਟ ਮੈਂ ਜ਼ਰੂਰ ਦੇ ਦਾਂ, ਇਹ ਕੁਝ ਮਿੰਟ ਪਹਿਲਾਂ ਦੇ ਕਹਿ ਲਓ ਕਿ 1-2 ਮਿੰਟ ਪਹਿਲਾਂ ਦੀ ਅਪਡੇਟ ਹੈ ਕਿ ਕੰਡੀਸ਼ਨ ਹੱਲੇ ਵੀ ਉਹਨਾਂ ਦੀ ਬੇਹੱਦ ਖਰਾਬ ਬਣੀ ਹੋਈ ਹੈ।
ਹੂੰ ਜੀ ਹੂੰ
ਰਣਵੀਰ, ਤਾਂ ਕਿਤੇ ਨਾ ਕਿਤੇ ਇੱਕ ਸ਼ੰਕਾ ਮਨ ਵਿੱਚ ਜਿਹੜੀ ਸਾਰਿਆਂ ਦੇ ਹੈ ਕਿ ਉਹ ਠੀਕ ਹੋ ਜਾਣ ਔਰ ਕੁਝ ਤਾਂ ਚਮਤਕਾਰ ਹੋਏ, ਉਹ ਬਸ ਦੁਆਵਾਂ ਦਾ ਦੌਰ ਜਾਰੀ ਹੈ।
ਜੀ। ਉਮੇਸ਼, ਕਿੰਨਾ ਕੁ ਸਮਾਂ ਪਹਿਲਾਂ ਇੱਥੇ ਲਿਆਂਦਾ ਗਿਆ, ਇਸ ਤਰ੍ਹਾਂ ਦੀ ਕੋਈ ਜਾਣਕਾਰੀ ਮਿਲੀ ਹੈ ਕਿ fortis hospital ਕਿੰਨੇ ਕੁ ਵਜੇ ਲਿਆਂਦਾ ਗਿਆ ਉਹਨਾਂ ਨੂੰ?
ਜੀ ਨਹੀਂ, ਦੇਖੋ, fortis hospital ਉਹਨਾਂ ਨੂੰ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈ ਕਿ ਇੱਥੇ ਆ ਗਏ ਸੀਗੇ ਉਹ ਸਵੇਰੇ ਔਰ ਟਾਈਮ ਐਗਜ਼ੈਕਟ ਦਾ ਨਹੀਂ ਪਤਾ ਚੱਲ ਰਿਹਾ ਕਿ ਕਿੰਨੇ ਕੁ ਵਜੇ ਆਏ।
ਜੀ
ਕੋਈ 8 ਤੋਂ 10 ਦੇ ਵਿੱਚ ਕਹਿ ਰਿਹਾ, ਕੋਈ 10, 10:30, 11 ਦੇ ਵਿੱਚ ਕਹਿ ਰਿਹਾ ਹੈ, ਯਾਨੀ ਕਿ ਟਾਈਮ ਐਗਜ਼ੈਕਟ ਨਹੀਂ।
ਹੂੰ
ਲੇਕਿਨ ਇੱਥੇ ਆਉਣ ਤੋਂ ਬਾਅਦ ਡਾਕਟਰਸ ਨੇ ਲਗਾਤਾਰ ਉਹਨਾਂ ਦੀ ਨਿਗਰਾਨੀ ਕੀਤੀ, ਉਹਨਾਂ ਦੇ ਸਾਰਾ ਜਿਹੜਾ ਟ੍ਰੀਟਮੈਂਟ ਦਾ ਇੱਕ ਪ੍ਰੋਸੀਜਰ ਹੁੰਦਾ ਉਹ ਸ਼ੁਰੂ ਕੀਤਾ। ਲੇਕਿਨ ਮੁਸ਼ਕਿਲ ਉਹੀ ਹੈ ਜਿਸੇ ਅਸੀਂ ਬਾਰ-ਬਾਰ ਜ਼ਿਕਰ ਕਰ ਰਹੇ ਨੇ ਕਿ ਬ੍ਰੇਨ ਡੈਡ ਹੋਣਾ, ਉਹ ਚੈਲੰਜ ਬਹੁਤ ਵੱਡਾ ਹੈ ਡਾਕਟਰਸ ਲਈ। ਉਹ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਇੱਕ ਰਿਸਕ ਹੋ ਜਾਂਦਾ ਹੈ ਪੇਸ਼ੈਂਟ ਦੇ ਲਈ। ਤਾਂ ਉਹਨੂੰ ਉਸ ਚੈਲੰਜ ਨੂੰ ਦੇਖਦੇ ਹਾਂ ਕਿ ਡਾਕਟਰਸ ਕਿਵੇਂ ਪਾਰ ਕਰ ਰਹੇ ਨੇ, ਕਿਵੇਂ ਪਾਰ ਕਰਦੇ ਨੇ ਔਰ Rajvir Jawanda ਆਪਣੀ ਜਿਹੜੀ ਗਾਇਕੀ ਹੈ ਉਹਦਾ ਸਫ਼ਰ ਅੱਗੇ ਜਾਰੀ ਰੱਖ ਪਾਣਗੇ ਜਾਂ ਨਹੀਂ, ਇੱਕ ਬਹੁਤ ਵੱਡਾ ਚੈਲੰਜ ਹੈ।
ਜੀ
ਅਰਦਾਸਾਂ ਦਾ ਦੌਰ ਜਾਰੀ ਹੈ, ਦੁਆਵਾਂ ਦਾ ਦੌਰ ਜਾਰੀ ਹੈ। ਜੀ।
ਬਿਲਕੁਲ ਉਮੇਸ਼, ਮੰਦਭਾਗੀ ਖਬਰ ਹੈ, ਦੁਖਦਾਈ ਖਬਰ ਹੈ। Rajvir Jawanda ਹਸਪੀਟਲ ਦੇ ਵਿੱਚ ਨੇ। Rajvir Jawanda ਪੰਜਾਬ ਦੇ ਚਰਚਿਤ ਗਾਇਕ ਨੇ, ਮਸ਼ਹੂਰ ਗਾਇਕ ਨੇ। ਬਹੁਤ ਸਾਰੇ ਹਿੱਟ ਗੀਤ ਉਹਨਾਂ ਦੇ ਵੱਲੋਂ ਗਾਏ ਗਏ ਪਿਛਲੇ ਸਮੇਂ ਦੇ ਵਿੱਚ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਗੀਤ ਵੀ ਗਾਏ, ਖੁਦ ਪਰਫਾਰਮ ਵੀ ਕੀਤਾ। ਤੇ ਜੇਕਰ ਉਹਨਾਂ ਦੇ ਹਿੱਟ ਗੀਤਾਂ ਦੀ ਇਸ ਵੇਲੇ ਮੈਂ ਗੱਲ ਕਰਾਂ ਤਾਂ ਧੀਆਂ ਉਹਨਾਂ ਦਾ ਇੱਕ ਬੇਹੱਦ ਮਕਬੂਲ ਗੀਤ ਤੇ ਸੱਭਿਆਚਾਰਕ ਗੀਤ ਉਹਨਾਂ ਦਾ ਮੰਨਿਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਸਕੂਨ ਉਹਨਾਂ ਦਾ ਇੱਕ ਬਹੁਤ ਹੀ ਚਰਚਿਤ ਗੀਤ Rajvir Jawanda ਦਾ, ਤੇ ਕੰਗਨੀ ਗੀਤ ਬਹੁਤ ਮਸ਼ਹੂਰ ਹੋਇਆ ਪਿਛਲੇ ਸਮੇਂ ਦੇ ਵਿੱਚ। ਹਾਲਾਂਕਿ ਜਗਰਾਉਂ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਨੇ Rajvir Jawanda ਅਤੇ ਕੁਝ ਸਮਾਂ ਉਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ ਵੀ ਸੇਵਾਵਾਂ ਦਿੱਤੀਆਂ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਇਸ ਪ੍ਰੋਫੈਸ਼ਨ ਨੂੰ ਪੱਕੇ ਤੌਰ ਤੇ ਅਪਣਾ ਲਿਆ।